ਐਤਵਾਰ ਦੀ ਸ਼ਾਮ ਸੀ ਔਰ ਐਡਮਿੰਟਨ ਦਾ ਮੌਂਟਰੋਜ਼ ਦਾ ਏਰੀਆ, ਜਿਹੜਾ 59 ਸਟਰੀਟ ਤੇ 119 ਐਵਨਿਊ ਦੇ ਕਰੀਬ ਹੈ, ਉੱਥੇ ਫਾਇਰ ਡਿਪਾਰਟਮੈਂਟ ਨੂੰ ਫੋਨ ਕਾਲ ਪਹੁੰਚਦੀ ਆ ਕਿ ਇੱਕ ਘਰ ਨੂੰ ਅੱਗ ਲੱਗੀ ਹੋਈ ਹੈ। ਜਦੋਂ ਉੱਥੇ ਫਾਇਰ ਡਿਪਾਰਟਮੈਂਟ ਪਹੁੰਚਦਾ ਤੇ ਕੀ ਦੇਖਦਾ, ਘਰ ਦੇ ਵਿੱਚੋਂ ਜਦੋਂ ਉਹਨਾਂ ਨੇ ਜਾ ਕੇ ਕੋਸ਼ਿਸ਼ ਤਾਂ ਕੀਤੀ ਵੀ ਬੰਦਿਆਂ ਨੂੰ ਬਚਾਇਆ ਜਾਵੇ, ਪਰ ਉਹਨਾਂ ਨੂੰ ਉੱਥੋਂ ਇੱਕ ਮ੍ਰਿਤਕ ਲਾਸ਼ ਮਿਲੀ ਮਰਦ ਦੀ। ਔਰ ਉਹ ਉਦੋਂ ਬਾਅਦ ਪੁਲਿਸ ਉੱਥੇ ਪਹੁੰਚਦੀ ਆ। ਪੁਲਿਸ ਨੇ ਜਦੋਂ ਛਾਣਬੀਣ ਕਰਨੀ ਆਰੰਭ ਕੀਤੀ ਤਾਂ ਪੁਲਿਸ ਨੇ ਇੱਕ 20 ਸਾਲਾਂ ਦੀ ਔਰਤ ਨੂੰ ਜਿਹੜਾ ਜੀ ਚਾਰਜ ਕਰ ਲਿਆ ਆ ਸੈਕੰਡ ਡਿਗਰੀ ਮਰਡਰ ਲਈ, ਕਿਉਂਕਿ ਜਿਹੜਾ ਮ੍ਰਿਤਕ ਵਿਅਕਤੀ ਸੀ ਉਹ ਇਕੱਲਾ ਅੱਗ ਦੇ ਨਾਲ ਨਹੀਂ, ਸਗੋਂ ਉਹਦੇ ਚਾਕੂ ਦੇ ਜ਼ਖਮ ਪੁਲਿਸ ਨੇ ਪਾਏ, ਜਿਹਦਾ ਕਰਕੇ ਉਹਦੀ ਮੌਤ ਹੋਈ ਆ। ਤੇ ਹੁਣ ਸਿਆਨਾ ਹੈਮਲਨ ਜਿਹੜੀ ਆ, ਉਹਨੂੰ ਸੈਕੰਡ ਡਿਗਰੀ ਮਰਡਰ ਤੇ ਅੱਗ ਲਾਉਣ ਦੇ ਚਾਰਜ ਦੇ ਵਿੱਚ ਪੁਲਿਸ ਵੱਲੋਂ ਚਾਰਜ ਕਰ ਲਿਆ ਗਿਆ ਹੈ।